ਮਿੱਤਰੋ, ਕਿਹਦੀ ਮੰਨੀਏ ਤੇ ਕਿਹਦੀ ਨਾ ਮੰਨੀਏ? ਮੈਂ ਧਰਨੇ ਪ੍ਰਤੀ ਕਈ ਯਾਰਾਂ ਮਿੱਤਰਾਂ ਨੂੰ ਕਿਹਾ, ਮੈਂ ਕਿਹਾ ਯਾਰ ਵੀ ਡੱਲੇਵਾਲ ਸਾਹਿਬ ਆਪਣੇ ਲਈ ਮਰਨ ਵਰਤ ਤੇ ਬੈਠੇ ਨੇ, ਤੁਸੀਂ ਧਰਨੇ ਤੇ ਕਿਉਂ ਨਹੀਂ ਜਾਂਦੇ? ਤਾਂ ਉਹਨਾਂ ਵਿੱਚੋਂ ਕਈਆਂ ਦਾ ਕਹਿਣਾ ਸੀ ਵੀ ਯਾਰ ਮਰਨ ਵਰਤ ਹੀ ਕਿਉਂ ਰੱਖਿਆ, ਇਹ ਤਾਂ ਆਪਣੀ ਕੌਮ ਵਾਸਤੇ ਸਹੀ ਨਹੀਂ, ਆਪਾਂ ਮਰਨ ਵਰਤ ਰੱਖ ਕੇ ਨਹੀਂ ਹੱਕ ਲੈਣੇ, ਆਪਾਂ ਤਾਂ ਲੜ ਕੇ ਲੈਣੇ ਆ। ਚਲੋ ਇਹ ਵੀ ਠੀਕ ਆ। ਕਈਆਂ ਵੀਰਾਂ ਨੂੰ ਕਿਹਾ, ਕਹਿੰਦਾ ਯਾਰ ਅਸੀਂ ਕਿਉਂ ਜਾਈਏ, ਸਾਡੇ ਕੋਲੇ ਤਾਂ ਹਿੱਸੇ ਆਉਂਦੀ 2 ਕਿੱਲੇ ਆ, ਕਿਸੇ ਨੂੰ ਕਹਿੰਦਾ 1.5 ਆਉਂਦੀ, ਕਿਸੇ ਨੂੰ 2, ਕਿਸੇ ਨੂੰ ਕਿੱਲਾ, ਅਸੀਂ ਤਾਂ ਅੱਜ ਵੀ ਦਿਹਾੜੀਆਂ ਕਰਦੇ ਹਾਂ ਤੇ ਕੱਲ੍ਹ ਵੀ ਦਿਹਾੜੀਆਂ ਕਰਦੇ ਆ। ਮੈਂ ਕਿਹਾ ਚੱਲ ਠੀਕ ਆ। ਜੇ ਤਗੜੇ ਕੋਲੇ ਗਏ 100, 125 ਕਿੱਲੇ ਵਾਲੇ, ਉਹ ਕਹਿੰਦਾ ਯਾਰ ਇਹ ਤਾਂ ਐਵੇਂ ਰਾਹ ਰੋਕੀ ਫਿਰਦੇ ਆ, ਇਹ ਤਾਂ ਥਾਂ ਥਾਂ 'ਤੇ ਧਰਨੇ ਲਾ ਲੈਂਦੇ ਆ, ਇਹ ਤਾਂ ਸੜਕਾਂ ਰੋਕ ਲੈਂਦੇ ਆ, ਇਹ ਤਾਂ ਪਬਲਿਕ ਨੂੰ ਪਰੇਸ਼ਾਨ ਕਰਦੇ ਆ, ਸਰਕਾਰਾਂ ਨੂੰ ਨਹੀਂ ਕਰਦੇ, ਐਵੇਂ ਕਹਿੰਦਾ ਨਜਾਇਜ਼ ਹੀ ਧਰਨੇ ਲਾਈ ਖੜ੍ਹੇ ਆ। ਉਹਨਾਂ ਦੇ ਵਿਚਾਰ ਇਹ ਨੇ। ਤਾਂ ਮਿੱਤਰੋ, ਜਿਹੜਾ ਹਜ਼ਾਰਾਂ ਕਿਸਾਨ ਖਨੌਰੀ ਬਾਰਡਰ ਤੇ, ਹਜ਼ਾਰਾਂ ਹੀ ਕਿਸਾਨ ਸ਼ੰਭੂ ਬਾਰਡਰ ਤੇ ਬੈਠਾ, ਉਹ ਫਿਰ ਕਮਲਾ ਹੋਵੇ ਯਾਰ। ਡੱਲੇਵਾਲ ਸਾਹਿਬ ਨੇ ਆਪਦੀ ਜਾਨ ਜਿਹੜੀ ਕਿ ਜੋਖਮ 'ਚ ਪਾ ਰੱਖੀ ਆ, ਹੈ ਨਾ। ਅੱਜ 29 ਦਿਨ ਹੋ ਚੁੱਕੇ ਨੇ ਉਹਨਾਂ ਦੇ ਮਰਨ ਵਰਤ ਨੂੰ। 29 ਦਿਨਾਂ 'ਚ ਉਹਨਾਂ ਨੇ ਇੱਕ ਵੀ ਅੰਨ ਦਾ ਦਾਣਾ ਆਪਦੇ ਪੇਟ 'ਚ ਨਹੀਂ ਉਤਾਰਿਆ, ਸਿਰਫ ਥੋੜ੍ਹਾ ਥੋੜ੍ਹਾ ਪਾਣੀ ਪੀ ਛੱਡਦੇ ਨੇ, ਹੈ ਨਾ, ਨਾ ਹੀ ਉਹਨਾਂ ਨੂੰ ਕੋਈ ਗਲੂਕੋਜ਼ ਲੱਗਿਆ। ਤੇ ਉਹਨਾਂ ਨੂੰ ਕੀ ਲੋੜ ਆ ਫਿਰ ਖੇਤੀ ਦੀ, ਕਿਉਂ ਫਿਰ ਕਿਸਾਨ ਬੈਠੇ ਨੇ? ਜੇਕਰ ਕਾਨੂੰਨ ਲਾਗੂ ਹੁੰਦੇ ਤਾਂ ਫਿਰ ਹੋਣ ਦਿਓ, ਸਾਰਿਆਂ ਨੂੰ ਇੱਕੋ ਜਿਹਾ। ਹਾਂ, ਇੱਕ ਕਿਸਾਨ ਦੀ ਗੱਲ ਮੈਨੂੰ ਇਹ ਲੱਗੀ ਵੀ ਜਿਹੜੇ ਕਹਿੰਦਾ ਨਹੀਂ ਜਾਂਦੇ, ਨਾ ਜਾਣ ਦਿਓ ਯਾਰ, ਹੋ ਜਾਣ ਦਿਓ ਲਾਗੂ ਕਾਨੂੰਨ। 1.5-2 ਕਿੱਲੇ ਜ਼ਮੀਨ ਸੀ ਉਹਦੇ ਕੋਲੇ, ਕਹਿੰਦਾ ਮੁੜ ਕੇ ਆਪੇ ਚੱਕ ਕੇ ਟਿਫਨ ਇਹ ਤੁਰੇ ਫਿਰਨਗੇ, ਜਿੱਥੇ ਅਸੀਂ ਤੁਰੇ ਫਿਰਾਂਗੇ ਉੱਥੇ ਇਹ ਤੁਰੇ ਫਿਰਨਗੇ। ਤਾਂ ਹਾਲਾਤ ਕੁਛ ਮਿੱਤਰੋ ਇੱਦਾਂ ਦੇ ਨੇ, ਘੱਟੋ ਘੱਟ ਵੀ 3 ਕਿਲੋਮੀਟਰ ਲੰਬੀ ਲਾਈਨ, 3 ਤੋਂ 4 ਕਿਲੋਮੀਟਰ ਹੋ ਸਕਦਾ। ਤੇ ਜਦੋਂ ਦਾ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਹਰ ਰੋਜ਼ 10 ਤੋਂ 12 ਟਰਾਲੀਆਂ ਪਹੁੰਚਦੀਆਂ ਨੇ। ਤਾਂ ਮੇਰਾ ਵੀਰ, ਇਕੱਠ 'ਚ ਏਕਾ। ਹਾਂ, ਹੁਣ ਗੱਲ ਇੱਦਾਂ ਹੋ ਗਈ ਵੀ ਪ੍ਰਧਾਨਗੀ ਦੀ ਤੇ ਲੀਡਰ ਦੀ ਗੱਲ ਆ ਗਈ। ਤਾਂ ਮੇਰਾ ਵੀਰ, ਮੈਂ ਕਹਿੰਦਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਕਿਸਾਨ ਧਰਨੇ ਨੂੰ ਮਜ਼ਬੂਤ ਕੀਤਾ ਜਾਵੇ। ਜੇਕਰ ਇਹ ਕਿਸਾਨ ਧਰਨਾ ਸਫਲ ਨਾ ਰਿਹਾ ਤਾਂ ਮੇਰਾ ਖਿਆਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਕਿਸਾਨ ਨੇ ਧਰਨੇ 'ਤੇ ਨਹੀਂ ਜਾਣਾ। ਕਿਸਾਨਾਂ ਦੇ ਧਰਨੇ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜਾਣਾ, ਤੇ ਕਿਉਂਕਿ ਹਰ ਰੋਜ਼ ਧਰਨਾ, ਤੀਜੇ ਦਿਨ ਧਰਨਾ, ਇਹ ਵੀ ਗੱਲ ਜਾਇਜ਼ ਨਹੀਂ। ਮੇਰਾ ਖਿਆਲ ਹੈ ਵੀ ਜਿਨ੍ਹਾਂ ਕੋਲੇ ਜਿੰਨੇ ਕਿੱਲੇ ਨੇ, ਓਨੇ ਦਿਨ ਹੀ ਲਾ ਆਉਣ। ਜੇ ਕਿਸੇ ਕੋਲੇ 50 ਕਿੱਲੇ ਨੇ ਤਾਂ ਉਹ 25 ਦਿਨ ਜ਼ਰੂਰ ਲਾ ਕੇ ਆਵੇ। ਤਾਂ ਇਸ ਧਰਨੇ ਨੂੰ ਹੌਲੀ ਹੌਲੀ ਮਜ਼ਬੂਤ ਕੀਤਾ ਜਾਵੇ। ਬਾਕੀ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਜੇਕਰ ਇੱਕ ਵਾਰ ਇਹ ਧਰਨਾ ਰੱਦ ਹੁੰਦਾ ਤਾਂ ਆਉਣ ਵਾਲੇ ਸਮੇਂ ਵਾਸਤੇ ਸਹੀ ਨਹੀਂ, ਕਿਉਂਕਿ ਜਿਹੜਾ ਇੱਕ ਵਾਰ ਤੰਬੂ ਗੱਡਿਆ ਗਿਆ, ਉਹ ਤੰਬੂ ਨੂੰ ਗੱਡਿਆ ਹੀ ਰਹਿਣ ਦਿਓ ਤੇ ਹਰ ਕੋਈ ਆਪਸ 'ਚ ਲੀਡਰ ਬਣਨ ਦੀ ਕੋਸ਼ਿਸ਼ ਨਾ ਕਰੋ। ਹੁਣ ਗੱਲ ਇੱਦਾਂ ਵੀ ਜੇ ਕੱਲ੍ਹ ਨੂੰ ਡੱਲੇਵਾਲ ਸਾਹਿਬ ਦੀ ਧਰਨਾ ਕਾਮਯਾਬ ਹੋ ਜਾਂਦਾ, ਸਰਕਾਰਾਂ ਉਸ ਦੀ ਗੱਲ ਮੰਨ ਲੈਂਦੀਆਂ, ਤਾਂ ਫਿਰ ਵੀ ਤੁਸੀਂ ਪਛਤਾਉਣਾ। ਤਾਂ ਕਿਤੇ ਨਾ ਕਿਤੇ ਜਿਵੇਂ ਮਜ਼ਬੂਤੀ ਲੱਗਦੀ ਆ, ਆਉਣ ਵਾਲੇ ਸਮੇਂ 'ਚ ਧਰਨਾ ਬਹੁਤ ਵੱਡਾ ਬਣ ਜਾ ਰਿਹਾ ਜੀ। ਇਹ ਦਿੱਲੀ ਵਾਲੇ ਨਾਲੋਂ ਵੀ ਧਰਨਾ ਵੱਡਾ ਹੋਣ ਜਾ ਰਿਹਾ। ਤੇ ਮੁੜ ਕੇ ਪਛਤਾਉਣ ਨਾਲੋਂ ਚੰਗਾ ਮੁੜ ਕੇ ਤੁਸੀਂ ਆਖੋ ਵੀ ਨਹੀਂ ਜੀ, ਅਸੀਂ ਨਾਲ ਆ, ਨਾਲ ਆ। ਤਾਂ ਮੇਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ, ਮੈਂ ਕਹਿੰਦਾ ਵੀ ਤੁਸੀਂ ਸਿਰਫ ਡੱਲੇਵਾਲ ਵਾਸਤੇ ਜਾ ਵੜੋ ਯਾਰ, ਅਗਲੇ ਨੇ ਜਾਨ ਦਾਅ 'ਤੇ ਲਾ ਰੱਖੀ ਆ, ਉਹਦੇ ਵਾਸਤੇ ਤਾਂ ਜ਼ਰੂਰ ਜਾਓ। ਐਡਾ ਵੱਡਾ ਪ੍ਰਬੰਧ ਕੀਤੇ ਆ, ਇੰਨਾ ਕੁਛ ਆ, ਲੰਗਰ ਆ ਰਹੇ ਆ, ਦੁੱਧ ਆ ਰਿਹਾ, ਸਾਰਾ ਕੁਛ ਤੁਹਾਨੂੰ ਮਿਲ ਰਿਹਾ ਉੱਥੇ। ਸਿਰਫ ਰਾਤਾਂ ਹੀ ਕੱਟਣੀਆਂ ਨੇ। ਹਾਂ, ਰਾਤਾਂ ਕੱਟਣੀਆਂ ਔਖੀਆਂ, ਮੈਨੂੰ ਪਤਾ ਵੀ ਉਹ ਸੁਵਿਧਾਵਾਂ ਤਾਂ ਨਹੀਂ ਮਿਲਦੀਆਂ ਜੋ ਆਪਾਂ ਘਰ ਲੈਂਦੇ ਹਾਂ, ਪਰ ਜਿਹੜੇ ਲੋਕ ਉੱਥੇ ਪਹੁੰਚੇ ਨੇ ਉਹਨਾਂ ਦੇ ਮਨ ਦੇ ਵਿੱਚ ਕੀ ਬੀਤੂਗੀ, ਹੈ ਨਾ? ਜਿਹੜੇ ਕਿਸਾਨ ਪਹੁੰਚ ਚੁੱਕੇ ਨੇ, ਹੈ ਨਾ, ਉਹ ਤਾਂ ਇੱਕ ਆਸ਼ਾ ਲੈ ਕੇ ਪਹੁੰਚੇ ਨੇ ਵੀ ਆਉਣ ਵਾਲੇ ਸਮੇਂ 'ਚ ਸ਼ਾਇਦ ਸਰਕਾਰ ਸੁਣ ਲੇ, ਚਲੋ ਬਾਹਲੀਆਂ ਨਹੀਂ ਤਾਂ ਕੁਝ ਮੰਗਾਂ ਤਾਂ ਮੰਨੀਆਂ ਹੀ ਜਾਣ। ਵੇਖੋ ਹੁਣ ਕੀ ਸਿੱਟਾ ਨਿਕਲਦਾ ਇਸ ਧਰਨੇ ਦਾ। ਡੱਲੇਵਾਲ ਸਾਹਿਬ ਦੇ ਮੈਂ ਤਾਂ ਕਹਿੰਦਾ ਵੀ ਵਾਹਿਗੁਰੂ ਕਿਰਪਾ ਕਰਦੇ ਵੀ ਉਹਨਾਂ ਦੀ ਜਾਨ ਬਚ ਸਕੇ, ਪਰ ਜਿਹੋ ਜਿਹੇ ਅੱਜ ਦੇ ਹਾਲਾਤ ਆ ਤਾਂ ਮੈਂ ਕੁਛ ਬਾਹਲਾ ਕੁਛ ਨਹੀਂ ਕਹਿੰਦਾ। ਬਾਕੀ ਤੁਸੀਂ ਦੱਸੋ, ਕਮੈਂਟ ਸੈਕਸ਼ਨ ਖਾਲੀ ਆ ਤੁਹਾਡੇ ਵਾਸਤੇ। ਤੇ ਜਿੰਨਾ ਕੁ ਮੈਂ ਵੀਡੀਓ 'ਚ ਤੁਹਾਨੂੰ ਦਿਖਾਤਾ, ਏਡੀ ਕੁ ਲੰਮੀ ਲਾਈਨ ਆ ਤੇ ਏਡੇ ਕੁ ਲੰਮੇ ਘਰ ਨੇ, ਇੰਨੇ ਕੁ ਕਿਸਾਨ ਪਹੁੰਚੇ ਨੇ। ਬਾਕੀ ਕਿਸਾਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਤੇ ਮੋਰਚਾ ਫਤਿਹ ਜ਼ਰੂਰ ਹੋਵੇ। ਰੱਬ ਰਾਖਾ ਜੀ।